ਉਹ ਹਾਲਾਤ ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐ ਲਾ ਲਓ ਪਿਛਲੇ 36 ਘੰਟੇ ਹੋ ਗਏ ਆ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ ਨੁਕਸਾਨ ਹੋਣਾ ਹੀ ਹੈ ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਹੈ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ 528 ਮੀਟਰ ਦੀ ਉਹਦੀ ਸਾਰੀ ਕੈਪੈਸਿਟੀ ਹੈ ਉਹ ਰੈਸਕਿਊ ਕਰ ਰਹੀ ਹੈ ਜੀ ਸਰ ਜਿਹੜੇ ਬੰਦੇ ਫਸੇ ਹੋਏ ਨੇ ਮਕੋੜਾ ਪਤਣਾ ਰਾਵੀ ਦਰਿਆ ਤੋਂ ਪਾਰ ਦੇ 7 ਪਿੰਡ ਹੈਗੇ ਨੇ ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਕਮਾਂਡ ਕੀ ਲੇਗੇ ਬਿਲਕੁਲ ਉਹ ਰੈਸਕਿਊ ਕਰ ਵੀ ਲੇ ਗਏ ਨੇ ਉੱਥੇ ਫੌਜ ਦੀ ਮਦਦ ਲਈ ਗਈ ਹੈ ਫੌਜ ਵੀ ਔਨ ਕਾਲ ਰੱਖੀ ਗਈ ਹੈ ਸਾਰੀ ਐਸ ਡੀ ਆਰ ਐਫ ਦੀਆਂ ਟੀਮਾਂ ਐਨ ਡੀ ਆਰ ਐਫ ਦੀਆਂ ਟੀਮਾਂ ਉਹ ਸਾਰੀਆਂ ਮੌਕੇ ਦੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬਾਨ ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਥਾਂ-ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ ਇਹ ਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ ਰਾਧਾ ਸਵਾਮੀ ਸੱਸੰਗ ਬਿਆਸ ਦੇ ਉੱਤੇ ਦੋ ਡੇਰੇ ਨੇ ਦਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ ਉੱਥੇ ਵੀ ਏਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ ਰਹਿਣ ਦਾ ਮੈਡੀਕਲ ਦਾ ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ ਗਰਦਾਪੁਰ ਗਰਦਾਪੁਰ ਜਿਹੜੇ ਸ਼ੈਲਟਰ ਬਣਾਏ ਗਏ ਤੇ ਮੰਜੇ ਨਹੀਂ ਹੈਗੇ ਕਿਤੇ ਲੋਕ ਫੋਨ ਵਾਸਤੇ ਕੁਝ ਨਹੀਂ ਹੈਗਾ ਜਿੱਥੇ ਤੁਸੀਂ ਲੰਗਰ ਕਹਿੰਦੇ ਕੁਝ ਨਹੀਂ ਹੈ ਪਸ਼ੂਆਂ ਦੀ ਔਰ ਲੋਕਾਂ ਦਾ ਲੱਗਦਾ ਕਿਤੇ ਅਜਿਹੀ ਗੱਲ ਨਹੀਂ ਜੇ ਕਿਤੇ ਦੇਖੋ ਸਵੇਰੇ ਠੀਕ ਸੀ ਇਹ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਧੀ ਤੇ 2 ਘੰਟਿਆਂ ਦੇ ਵਿੱਚ ਪਾਣੀ ਉੱਨਾ ਆ ਗਿਆ ਸੋ ਇਹ ਜੀ ਕਿਤੇ ਕੋਈ ਦਿੱਕਤ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੈਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ ਕੱਲੇ-ਕੱਲੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ ਜੋ ਸਾਡੀਆਂ ਡਿਊਟੀਆਂ ਲਾਈਆਂ ਉਹਨੇ ਸਾਡੇ ਨਾਲ ਰਾਬਤਾ ਕਾਇਮ ਉਹਨਾਂ ਨੇ ਕੀਤਾ ਹੋਇਆ ਸਰ ਤੁਸੀਂ ਕਿਹਨੇ ਜਗ੍ਹਾ ਟੁੱਟੀ ਆ ਕਿ ਤੁਸੀਂ ਕਿਹਨੇ ਜਗ੍ਹਾ ਟੁੱਟੀ ਕੋਈ ਕੰਮ ਦੱਸਣੇ ਨਹੀਂ ਸੇਰ ਦੇ ਪੁੱਛ ਰਹੇ ਆ ਤੁਸੀਂ ਦਾ ਕਿੰਨੇ ਜਗ੍ਹਾ ਪਾਰ ਪੈ ਗੁਰਦਾਸਪੁਰ ਸ਼ਿਕਾਸ ਕਰ ਜਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਕਿ ਕਿੰਨੀ ਜਗ੍ਹਾ ਤੁਸੀਂ ਇਹਨਾਂ ਦੱਸਿਆ ਜਾਵੇ ਕੋਈ ਜਾਣਕਾਰੀ ਨਹੀਂ ਦੇ ਰਿਹਾ ਕਿ ਕਿੱਥੇ ਟੁੱਟੀ ਆ ਨਾ ਕੋਈ ਐਕਸੀਡੈਂਟ ਨਾ ਕੋਈ ਐਸਜੀਐਮ ਨਾ ਕੋਈ ਸੀ ਦੇਖੋ ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲੁਕਾਨ ਵਾਲੀ ਗੱਲ ਹੈ ਵੀ ਕੋਈ ਜਾਣ ਕੇ ਹੋਣੀ ਓਪਨ ਮੈਟਰ ਹੈ ਦੇਖੋ ਨਾਲ ਇਸ ਦੇ ਇਹ ਵੀ ਹੈ ਕਿਸੇ ਦੇ ਹੱਥ ਪਸਿਆ ਨਹੀਂ ਬਿਲਕੁਲ ਕੋਈ ਤਾਕਤ ਨਹੀਂ ਕਿਸੇ ਕੋਲੇ ਕਿਸੇ ਹੱਥ ਪਾ ਲਾਇਆ ਤੇ ਅਸੀਂ ਪਾਣੀ ਰੋਕਦੀਏ ਕੋਈ ਨਹੀਂ ਰੋਕ ਸਕਦਾ ਜਿਵੇਂ ਪਾਣੀ ਵਧ ਰਿਹਾ ਹੁਣ ਅਲਰਟ ਦੇ ਉੱਪਰ ਕਿਹੜੇ-ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ ਕਿਉਂਕਿ ਇਹ ਲਗਾਤਾਰ ਵਿਆਸ ਦੇ ਵਿੱਚ ਵੀ ਪਾਣੀਆਂ ਤੇ ਸਤਲੁਜ ਦੇ ਵਿੱਚ ਵੀ ਮੈਂ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ ਤਰਨਤਾਰਨ ਹੈ ਕਪੂਰਥਲਾ ਹੈ ਆਪਣਾ ਫਾਜਲਕਾ ਹੈ ਹੁਸ਼ਿਆਰਪੁਰ ਗਰਦਾਸਪੁਰ ਤੇ ਪਠਾਨਕੋ ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠਿਆ ਨੇ ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਲੈਨੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ ਫੌਜ ਵੀ ਬੁਲਾਈ ਜਾ ਰਹੀ ਹੈ ਜਿੱਥੇ ਹੁਣ ਰੈਸਕਿਊ ਕਰਨਾ ਸੀ ਉੱਥੇ ਦੇਖੋ ਰੈਸਕਿਊ ਕੀਤਾ ਤੇ ਜਿੱਥੇ ਕਈ ਲੋਕ ਹਲੇ ਵੀ ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਐਸਐਸਪੀ ਸਾਹਿਬ ਵੀ ਉੱਥੇ تھے ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣ ਨੂੰ ਤਿਆਰ ਨਹੀਂ ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ ਤੇ ਮੈਂ ਇਹ ਗੱਲ ਵੀ ਕਹਿਣੀ ਚਾਹਣਾ ਕੱਲ ਮੈਂ ਹਸ਼ਿਆਰਪੁਰ ਸੀ ਹਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਹੰਦਾ ਚੱਕੀ ਦਰਿਆ ਹੈ ਜਿਹੜਾ ਉਹ ਚੱਕੀ ਦਰਿਆ ਦਾ ਪਾਣੀ ਉੱਤੇ 97000 ਕਿਉਂ ਸਿਕਾ ਗਿਆ ਮੈਂ ਉਸ ਤੇ ਗਿਆ ਸੀ ਕੋਈ ਜਾਣ ਦਾ ਰਸਤਾ ਨਹੀਂ ਸੀ ਅਸੀਂ ਉੱਥੇ ਨੰਗੇ ਪੈਰੀ ਵੀ ਜਾ ਕੇ ਆਏ ਆ ਉੱਥੇ 5-4 ਪਿੰਡ ਜਿਹੜੇ ਅਫੈਕਟਡ ਤੇ ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸੀ ਤੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਹੈ ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ ਅਸੀਂ ਬੈਗ ਮਿੱਟੀ ਦੇ ਫੱਡਾ ਫੱਡ ਭਰ ਕੇ ਉਹ ਦਿੱਤੇ ਜਾ ਰਹੇ ਨੇ ਜੰਬੋ ਬੈਗ ਨੇ ਜਿਹੜੇ ਉਹ ਵੀ ਬੜੇ ਹੈਲਪਫੁਲ ਹੋਏ ਨੇ ਅਕਦੀ ਇਹ ਪਹਿਲੀ ਵਾਰੀ ਹੋਇਆ ਹੈ ਕਿ ਹੜ੍ਹਾਂ 'ਚ ਜੰਬੋ ਬੈਗ ਮੰਗਾਏ ਨੇ ਉਹ ਜੰਬੋ ਬੈਗ ਦੀ ਤਿੰਨ 3.5 ਫੁੱਟ ਉਹਦੀ ਚੜਾਈ ਆ 2.5 ਫੁੱਟ ਦੇ ਲੱਗੇ ਉਹਦੀ ਉਚਾਈ ਹੈ ਸੋ ਵੱਡਾ ਬੈਗ ਜਦੋਂ ਭਰ ਕੇ 1 ਲੱਖ ਤੱਕ ਲਾਇਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋਰ ਨੂੰ ਸਹਾਈ ਹੁੰਦਾ ਇਹ ਲਿਫਟ ਕਰਨ ਦੀ ਲੋੜ ਹੈ ਇੱਥੇ ਜਿਆਦਾ ਲੋਕੜ ਫਸੇ ਜਿਹੜੇ ਪਾਰਲੇ ਪਾਸੇ ਸੱਤ ਪਿੰਡ ਨੇ ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਆ ਇਸ ਨੂੰ ਕਿਤਨਾ ਪੂਰਾ ਹੋਇਆ ਤੇ ਇਹ ਲਿਫਟ ਦੀ ਲੋੜ ਹੈ ਹਾਂ 에어 ਲਿਫਟ ਦੀ ਜਿੱਥੇ ਲੋੜ ਮੈਂ ਦੱਸ ਕੇ ਆਟਿਆ ਹਾਂ ਸੱਤ ਬੰਦੇ ਅਸੀਂ ਇੱਥੇ ਕਰਕੇ ਆਏ ਆ ਪਠਾਨਕੋਟ ਏਰੀਆ ਦੇ ਵਿੱਚ ਤੇ ਚਾਰ ਬੰਦੇ ਇੱਕ ਪਿੰਡ ਦੇ ਵਿੱਚ ਗਿੱਤੇ ਆ ਕੱਲ ਉਹ ਪਿੰਡ ਹੈ ਸ਼ਹਿਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ ਉੱਥੇ ਚਾਰ ਬੰਦਿਆਂ ਨੂੰ ਰਿਸਕਿਊ ਕੀਤਾ ਸੀ ਅੱਛਾ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ ਇੱਕ ਪਿੰਡ ਉੱਥੇ ਘਿਰ ਗਿਆ ਸੀ ਤਾਂ ਉਹ ਵੀ ਲੈ ਕੇ ਆਏ ਨੇ ਸਾਰੇ ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਜਿਹੜੇ ਦੇ ਨੁਕਸਾਨ ਆਇਆ ਫਸਲਾਂ ਦਾ ਨੁਕਸਾਨ ਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ ਉਤਜਵੀਜ ਬਣਾਈ ਗਈ ਵੀ ਇਹਨਾਂ ਦੇ ਖਲਦੂਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰੱਖ ਦਿੱਤੀ ਜਾਵੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ ਹਾਲੇ ਜੋ ਅੱਜ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ ਪਸ਼ੂਆਂ ਨੂੰ ਬਚਾਉਣ ਦਾ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਤਾਂ ਕੰਮ ਹੈ ਅਸੀਂ ਨਾਲ ਸਾਰੇ ਅਫਸਰ ਸਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਸ ਡਿਪਾਰਟਮੈਂਟ ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਆ 24 ਘੰਟੇ ਡਿਊਟੀ ਨੇ ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਆ ਕਿਉਂਕਿ 2023 ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਓਜਾ ਇਡੈਂਟੀਫਾਈ ਕੀਤੀ ਹੁੰਦੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ ਕਿਤੇ ਬੰਨ੍ਹ ਨਹੀਂ ਟੁੱਟੇ ਤੇ ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ ਓਵਰਫਲੋ ਹੋ ਗਿਆ ਬੰਨ੍ਹਾਂ ਦੇ ਉੱਤੋਂ ਦੀ ਪਾਣੀ ਹੋ ਗਿਆ ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਸਹੀ ਕਹਿ ਸਕਦਾ ਹਾਂ ਧੰਨਵਾਦ